sat shri Akaal ਕਿਸਾਨ ਭਰਾਵਾਂ ਨੂੰ, Rajsandhu farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਪਹਿਲੀ ਵਾਰੀ ਵੀਡੀਓ ਵੇਖ ਰਹੇ ਨੇ ਜੀ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੀ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਦੋਸਤੋ। ਇਸੇ ਤਰ੍ਹਾਂ ਆਉਣ ਵਾਲੀਆਂ ਹਰ ਰੋਜ਼ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟਸ ਤੁਹਾਡੇ ਤੱਕ ਪਹੁੰਚ ਜਾਵੇਗੀ ਜੀ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਆਪਾਂ ਲੈ ਕੇ ਆਏ ਹਾਂ ਜੀ boori nili ravi ਦੇ ਵਿੱਚ ਇੱਕ ਬਹੁਤ ਜ਼ਿਆਦਾ ਖੂਬਸੂਰਤ ਇਹ ਕੱਟੀ। ਸੋ ਦੋਸਤੋ, ਇਸ ਦੀ ਆਪਾਂ ਤੁਹਾਡੇ ਨਾਲ ਪੂਰੀ ਜੋ ਜਾਣਕਾਰੀ ਹੈਗੀ ਆ ਉਹ ਜ਼ਰੂਰ ਸ਼ੇਅਰ ਕਰਾਂਗੇ ਤੁਹਾਡੇ ਨਾਲ। ਉਸ ਤੋਂ ਪਹਿਲਾਂ ਜਿਹੜਾ ਏਰੀਆ ਹੈਗਾ ਜੀ, ਪਿੰਡ ਮੌਜਗੜ੍ਹ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਆ ਜਾਂਦਾ ਜੀ। ਮਖੂ ਨੇੜੇ ਸ਼ਹਿਰ ਹੈਗਾ ਦੋਸਤੋ, ਤਿੰਨ ਕਿਲੋਮੀਟਰ ਦੂਰੀ ਤੇ ਪਿੰਡ ਮੌਜਗੜ੍ਹ ਪੈਂਦਾ ਹੈ ਦੋਸਤੋ। ਚਾਹਵਾਨ ਜਿਹੜੇ ਮੇਰੇ ਵੀਰ ਹੋਣ, ਸ਼ੌਕੀਨ ਹੋਣ boori nili ravi ਕੱਟੀ ਖਰੀਦਣ ਦੇ, ਉਹ ਤੁਸੀਂ ਸੰਪਰਕ ਕਰ ਸਕਦੇ ਹੋ ਦੋਸਤੋ ਅਠਾਨਵੇਂ ਇੱਕ ਇਕਵੰਜਾ ਬਿਆਲੀ ਇੱਕ ਪੰਜਾਹ, nine eight one five one four two one five zero. ਦੋਸਤੋ, ਇਹਨਾਂ ਦਿੱਤੇ ਗਏ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਇਹ boori nili ravi ਦੇ ਵਿੱਚ ਕੱਟੀ ਖਰੀਦ ਸਕਦੇ ਹੋ। ਸੋ ਦੋਸਤੋ, ਕਾਫੀ ਜ਼ਿਆਦਾ ਸੋਹਣੀ ਤੁਸੀਂ ਵੇਖ ਰਹੇ ਹੋ boori nili ravi ਦੀ ਕੱਟੀ, ਕਾਫੀ ਜ਼ਿਆਦਾ ਸੋਹਣੀ ਅੱਖ ਲੱਗੀ ਹੋਈ ਹੈ ਦੋਸਤੋ, ਬਿੱਲੀ ਅੱਖ ਹੈਗੀ ਆ, ਡੋਰੇ ਪੈਂਦੇ ਅੱਖਾਂ ਨੂੰ, ਕਾਫੀ ਜ਼ਿਆਦਾ ਸੋਹਣੀ ਚੰਗੀ ਸ਼ੌਕੀਨ ਪਟੇ ਵਾਲਾ ਮੂੰਹ ਦੋਸਤੋ, ਸਿੰਗ ਰਾਊਂਡ ਸ਼ੇਪ ਲਿਆ ਹੋਇਆ, ਕਾਫੀ ਜ਼ਿਆਦਾ ਗੋਲ ਸਿੰਗ, ਸੋਹਣਾ ਚੰਗਾ ਹੈਗਾ ਦੋਸਤੋ, ਖੂਬਸੂਰਤੀ ਨੂੰ ਕਾਫੀ ਜ਼ਿਆਦਾ ਸੋਹਣਾ ਬਿਆਨ ਕਰਦਾ ਹੋਇਆ। ਚਾਰੇ ਪੈਰ ਵਾਈਟ ਹਨ ਦੋਸਤੋ, ਅਗਲੇ ਪੈਰਾਂ ਤੇ ਪਿਛਲੇ ਪੈਰਾਂ ਦਾ ਤੁਸੀਂ ਨਿਸ਼ਾਨ ਵੇਖ ਸਕਦੇ ਹੋ। ਝੋਲੀ ਕਾਫੀ ਜ਼ਿਆਦਾ ਸੋਹਣੀ ਹੈਗੀ ਆ, ਜਿਹੜੀਆਂ ਥਣ ਹਨ ਦੋਸਤੋ ਕਾਫੀ ਜ਼ਿਆਦਾ ਵੇਖ ਸਕਦੇ ਵਿਰਲ ਹੈਗੀ ਆ, ਵੱਟ ਕਾਫੀ ਜ਼ਿਆਦਾ ਸੋਹਣੇ ਪੈਂਦੇ ਹਨ ਦੋਸਤੋ, ਕਾਫੀ ਜ਼ਿਆਦਾ ਸੋਹਣੀ ਵਿਰਲ ਬਣਾਵੇਗੀ, ਲਗਭਗ ਗਿੱਠ ਗਿੱਠ ਦੀ ਵਿਰਲ ਹੋਵੇਗੀ ਦੋਸਤੋ, ਗਿੱਠ ਗਿੱਠ ਡੇਢ ਡੇਢ ਗਿੱਠ ਦੀ ਵਿਰਲ ਬਣਾਵੇਗੀ ਇਹ ਝੋਟੀ ਜਦੋਂ ਬਣ ਕੇ ਤਿਆਰ ਹੋਈ। ਸੋ ਦੋਸਤੋ, ਜਿਹੜੇ ਚਾਹਵਾਨ ਵੀਰ ਨੇ ਉਹ ਸੰਪਰਕ ਕਰਕੇ ਕਿਸੇ ਟਾਈਮ ਵੀ ਮੇਰੇ ਨਾਲ ਗੱਲਬਾਤ ਕਰ ਸਕਦੇ ਹੋ ਦੋਸਤੋ। ਅਠਾਨਵੇਂ ਇੱਕ ਇਕਵੰਜਾ ਬਿਆਲੀ ਇੱਕ ਪੰਜਾਹ ਦੋਸਤੋ ਨੰਬਰ ਹਨ। ਸੋ ਦੋਸਤੋ, ਇਹਦੀ ਮਦਰ ਦੀ ਗੱਲ ਕਰੀਏ ਤਾਂ ਤਕਰੀਬਨ ਪੰਦਰਾਂ ਲੀਟਰ ਇਸ ਦੀ ਮਦਰ ਦਾ ਮਿਲਕ ਰਿਕਾਰਡ ਹੈਗਾ ਹੈ ਜੀ। ਚੌਥੇ ਸੂਏ ਇਸ ਵਾਰ ਇਸ ਦੀ ਮਦਰ ਸੂਈ ਹੈਗੀ ਆ। ਬਾਕੀ ਜੋ ਇਸ ਦਾ ਫਾਦਰ ਹੈਗਾ ਉਹ ਨੇੜੇ ਪਿੰਡ ਸਬਰਾ ਹਨ ਦੋਸਤੋ, ਉੱਥੇ ਬੂਰਾ nili ravi ਦਾ ਮਾਲੀ ਹੈਗਾ, ਕਾਫੀ ਜ਼ਿਆਦਾ ਸੋਹਣਾ nili ravi ਦਾ ਮਾਲੀ ਹੈਗਾ। ਬੱਚੇ ਕਾਫੀ ਜ਼ਿਆਦਾ ਸੋਹਣੇ ਆਏ ਵੀ ਹਨ ਦੋਸਤੋ। ਕੁਝ ਕੁ ਮਦਰ ਮਿਲਕ 'ਤੇ ਵੀ ਉਸ ਦੀਆਂ ਜਿਹੜੀਆਂ ਝੋਟੀਆਂ ਹੈਗੀਆਂ ਹਨ ਕਾਫੀ ਜ਼ਿਆਦਾ ਚੰਗਾ ਮਿਲਕ ਦੇ ਰਹੀਆਂ ਹਨ। ਤੇਰ੍ਹਾਂ ਚੌਦਾਂ ਲੀਟਰ ਪਹਿਲੇ ਸੂਏ ਦਾ ਮਿਲਕ ਉਸ ਮਾਲੀ ਦੀਆਂ ਬੱਚੀਆਂ ਦੇ ਰਹੀਆਂ ਹਨ। ਚੰਗੀ ਆਸ ਕੀਤੀ ਜਾਂਦੀ ਹੈ ਇਸ ਕੱਟੀ ਤੋਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਕਾਫੀ ਜ਼ਿਆਦਾ ਖੂਬਸੂਰਤ ਸੋਹਣੀ ਜਿਹੜੀ ਆ ਮੱਝ ਬਣ ਕੇ, ਝੋਟੀ ਬਣ ਕੇ ਦੋਸਤੋ ਤਿਆਰ ਹੋਵੇਗੀ। ਜਿਹੜੇ ਮੇਰੇ ਵੀਰ ਖਰੀਦਣੀ ਚਾਹੁੰਦੇ ਹੋਣ ਉਹਨਾਂ ਲਈ ਆਪਾਂ ਰੇਟ ਵੀ ਦੱਸ ਦਿੰਦੇ ਹਾਂ ਜੀ। ਰੇਟ ਜਿਹੜਾ ਦੋਸਤੋ ਉਹ ਬੱਤੀ ਹਜ਼ਾਰ ਰੁਪਈਆ ਆਪਾਂ ਇਸ ਦਾ ਮੁੱਲ ਜਿਹੜਾ ਕਰਦੇ ਹਾਂ, ਮੌਕੇ 'ਤੇ ਮਾਣ ਤਾਣ ਥੋੜ੍ਹਾ ਬਹੁਤਾ ਜ਼ਰੂਰ ਕੀਤਾ ਜਾਵੇਗਾ। ਸੋ ਜਿਹੜੇ ਚਾਹਵਾਨ ਵੀਰ ਹੋਣ ਉਹ ਸੰਪਰਕ ਆ ਕਰਕੇ ਜਿਹੜਾ ਉਹ ਇਹ ਜਿਹੜੀ ਕੱਟੀ ਆ ਖਰੀਦ ਸਕਦੇ ਹੋ। ਬਾਕੀ ਦੋਸਤੋ ਆਪਾਂ ਤੁਹਾਨੂੰ ਤੋਰ ਕੇ ਵਿਖਾਈ ਆ, ਤੁਸੀਂ ਆਪਦਾ ਬਿਲਕੁਲ ਤਸੱਲੀ ਕਰ ਸਕਦੇ ਹੋ, ਮੌਕੇ 'ਤੇ ਪਹੁੰਚ ਕੇ ਵੀ ਤੁਸੀਂ ਪੂਰੀ ਤਸੱਲੀ ਕਰ ਸਕਦੇ ਹੋ। ਕਿਸੇ ਪੱਖੋਂ ਵੀ ਕੋਈ ਖੁੰਝੀ ਨਹੀਂ ਹੈਗੀ ਗੀ, ਕਾਫੀ ਜ਼ਿਆਦਾ ਸੋਹਣੀ ਆ। ਬਾਕੀ ਥੋੜ੍ਹੀ ਬਹੁਤੀ ਲਿੱਸੀ ਜ਼ਰੂਰ ਕਹਿ ਸਕਦੇ ਹਾਂ ਜੀ, ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਚੰਗੀ ਝੋਟੀ ਬਣ ਕੇ ਤਿਆਰ ਹੋਵੇਗੀ। ਸੋ ਐਂਡ ਤੱਕ ਵੀਡੀਓ ਨੂੰ ਵੇਖਦੇ ਰਹੋ ਜੀ।